ਮੈਂ ਦੇਖ ਰਹੇ ਹੋ ਤਸਵੀਰਾਂ ਕੋਲਕਾਤਾ ਤੋਂ ਸਾਹਮਣੇ ਆਈਆਂ ਨੇ। ਕੋਲਕਾਤਾ ਤੋਂ ਇਹ ਨੇਪਾਲ ਵੱਲ ਟੈਂਕਰ ਤੇਲ ਦੇ ਨਾਲ ਭਰਿਆ ਹੋਇਆ ਜਾ ਰਿਹਾ ਸੀ ਔਰ ਅਚਾਨਕ ਇਹ ਤੇਲ ਦੇ ਨਾਲ ਭਰਿਆ ਹੋਇਆ ਟੈਂਕਰ ਪਲਟ ਜਾਂਦਾ ਹੈ ਔਰ ਉਸ ਤੋਂ ਬਾਅਦ ਦੇਖ ਸਕਦੇ ਹੋ ਕਿਵੇਂ ਜਿਹੜੇ ਲੋਕ ਇਸ ਰਸਤੇ ਤੋਂ ਲੰਘ ਰਹੇ ਸੀ ਉਹ ਇਸ ਤੇਲ ਨੂੰ ਬਾਲਟੀਆਂ ਦੇ ਵਿੱਚ, ਬੋਤਲਾਂ ਦੇ ਵਿੱਚ ਭਰਨਾ ਸ਼ੁਰੂ ਕਰ ਦਿੰਦੇ ਨੇ। ਔਰ ਦੇਖ ਸਕਦੇ ਹੋ ਕਿਵੇਂ ਲੁੱਟ ਮਚ ਗਈ ਜਦੋਂ ਸੋਇਆਬੀਨ ਤੇਲ ਦੇ ਨਾਲ ਭਰਿਆ ਹੋਇਆ ਟੈਂਕਰ ਹੈ ਅਚਾਨਕ ਪਲਟ ਜਾਂਦਾ ਹੈ ਔਰ ਖੇਤਾਂ ਦੇ ਵਿੱਚ ਜਾ ਡਿੱਗਦਾ ਹੈ, ਤਾਂ ਉਸ ਤੋਂ ਬਾਅਦ ਜਿਹੜਾ ਲੋਕਾਂ ਦੇ ਵਿੱਚ ਲੁੱਟ ਮਚ ਜਾਂਦੀ ਔਰ ਕਿਵੇਂ ਇਸ ਟੈਂਕਰ ਦੇ ਵਿੱਚੋਂ ਨਿਕਲ ਰਿਹਾ ਸੋਇਆਬੀਨ ਦਾ ਤੇਲ ਉਹ ਬਾਲਟੀਆਂ ਦੇ ਵਿੱਚ ਔਰ ਬੋਤਲਾਂ ਦੇ ਵਿੱਚ ਭਰਨਾ ਸ਼ੁਰੂ ਕਰ ਦਿੰਦੇ ਨੇ। ਹਾਲਾਂਕਿ ਜਿੱਥੇ ਤੁਹਾਡੇ ਨਾਲ ਅਸੀਂ ਇੱਕ ਪਾਸੇ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਦੂਜੇ ਪਾਸੇ ਇਹ ਵੀ ਜਾਣਕਾਰੀ ਦੇ ਰਹੇ ਹਾਂ ਕਿ ਕੋਲਕਾਤਾ ਤੋਂ ਨੇਪਾਲ ਵੱਲ ਇਹ ਸੋਇਆਬੀਨ ਤੇਲ ਦੇ ਨਾਲ ਭਰਿਆ ਹੋਇਆ ਟੈਂਕਰ ਜਾ ਰਿਹਾ ਸੀ ਔਰ ਅਚਾਨਕ ਇਸ ਦਾ ਸੰਤੁਲਨ ਵਿਗੜਨ ਕਾਰਨ ਇਹ ਖੇਤਾਂ ਦੇ ਵਿੱਚ ਜਾ ਡਿੱਗਿਆ ਔਰ ਉਸ ਤੋਂ ਬਾਅਦ ਜਿਹੜਾ ਇਸ ਟੈਂਕਰ ਦੇ ਵਿੱਚੋਂ ਤੇਲ ਬਾਹਰ ਨਿਕਲ ਰਿਹਾ ਸੀ ਉਸ ਨੂੰ ਭਰਨਾ ਸ਼ੁਰੂ ਕਰ ਦਿੰਦੇ ਨੇ। ਜਿਹੜੇ ਰਾਹਗੀਰ, ਜਿਹੜੇ ਲੋਕ ਇੱਥੋਂ ਲੰਘ ਰਹੇ ਸੀ, ਉਹਨਾਂ ਦੀ ਜਦੋਂ ਨਜ਼ਰ ਇਸ ਟੈਂਕਰ ਦੇ ਉੱਤੇ ਪੈਂਦੀ ਹੈ ਤਾਂ ਉਹ ਮਦਦ ਕਰਨ ਦੀ ਬਜਾਏ ਇਸ ਨੂੰ ਬਾਲਟੀਆਂ ਦੇ ਵਿੱਚ, ਬੋਤਲਾਂ ਦੇ ਵਿੱਚ ਭਰਨਾ ਸ਼ੁਰੂ ਕਰ ਦਿੰਦੇ ਨੇ। ਹਾਲਾਂਕਿ ਇਹ ਵੀ ਤੁਹਾਨੂੰ ਜਾਣਕਾਰੀ ਦੇ ਦਈਏ ਕਿ ਜਿਹੜਾ ਵਿਅਕਤੀ, ਜਿਹੜਾ ਚਾਲਕ ਇਸ ਟੈਂਕਰ ਨੂੰ ਚਲਾ ਰਿਹਾ ਸੀ, ਉਸ ਦੀ ਮਸਾਂ ਮਸਾਂ ਜਾਨ ਬਚੀ ਹੈ। ਔਰ ਇਹ ਵੀ ਜਾਣਕਾਰੀ ਸਾਡੇ ਤੱਕ ਪਹੁੰਚੀ ਹੈ ਕਿ ਜਦੋਂ ਇਹ ਟੈਂਕਰ ਇਸ ਰਸਤੇ ਤੋਂ ਜਾ ਰਿਹਾ ਸੀ ਤਾਂ ਉਸ ਦੇ ਸਾਹਮਣੇੋਂ ਇੱਕ ਟਰੈਕਟਰ ਆ ਜਾਂਦਾ ਹੈ ਔਰ ਉਸ ਨੂੰ ਬਚਾਉਂਦੇ ਬਚਾਉਂਦੇ ਇਸ ਟੈਂਕਰ ਦਾ ਸੰਤੁਲਨ ਵਿਗੜ ਜਾਂਦਾ ਹੈ ਔਰ ਅਚਾਨਕ ਇਹ ਖੇਤਾਂ ਦੇ ਵਿੱਚ ਟੈਂਕਰ ਜਾ ਡਿੱਗਦਾ ਹੈ ਔਰ ਹਾਦਸੇ ਦਾ ਸ਼ਿਕਾਰ ਹੋ ਜਾਂਦਾ ਹੈ। ਔਰ ਦੇਖ ਸਕਦੇ ਹੋ ਕਿਵੇਂ ਜਿਹੜੇ ਲੋਕ ਨੇ ਉਹ ਬੋਤਲਾਂ ਦੇ ਵਿੱਚ, ਬਾਲਟੀਆਂ ਦੇ ਵਿੱਚ ਇਸ ਸੋਇਆਬੀਨ ਤੇਲ ਨੂੰ ਭਰਨਾ ਸ਼ੁਰੂ ਕਰ ਦਿੰਦੇ ਨੇ। ਔਰ ਇਹ ਵੀ ਜਾਣਕਾਰੀ ਦੇ ਦਈਏ ਕਿ ਹਾਲ ਹੀ ਦੇ ਵਿੱਚ ਪੰਜਾਬ ਦੇ ਵਿੱਚ ਵੀ ਹਾਦਸਾ ਵਾਪਰਿਆ ਸੀ ਜਦੋਂ ਦੁੱਧ ਦੇ ਨਾਲ ਭਰਿਆ ਹੋਇਆ ਟੈਂਕਰ ਪਲਟ ਗਿਆ ਔਰ ਲੋਕ ਮਦਦ ਕਰਨ ਦੀ ਬਜਾਏ ਉਹ ਦੁੱਧ ਜਿਹੜਾ ਬਾਲਟੀਆਂ ਦੇ ਵਿੱਚ ਭਰਨਾ ਸ਼ੁਰੂ ਕਰ ਦਿੰਦੇ ਨੇ। ਔਰ ਅਜਿਹੀਆਂ ਜਦੋਂ ਤਸਵੀਰਾਂ ਆਉਂਦੀਆਂ ਨੇ ਤਾਂ ਤਸਵੀਰ ਦੇਖ ਕੇ ਹੈਰਾਨੀ ਹੁੰਦੀ ਹੈ ਕਿ ਕਿਵੇਂ ਲੋਕ, ਕੁਝ ਕੁ ਲੋਕ ਹੁੰਦੇ ਨੇ ਜੋ ਮਦਦ ਕਰਨ ਦੀ ਬਜਾਏ ਅਜਿਹੀਆਂ ਜਿਹੜਾ ਲੁੱਟ ਕਰਨੀ ਸ਼ੁਰੂ ਕਰ ਦਿੰਦੇ ਨੇ। ਜਿਹੜਾ ਭਾਵੇਂ ਉਹ ਦੁੱਧ ਦੀ ਅਸੀਂ ਭਾਵੇਂ ਗੱਲ ਕਰੀਏ ਜੋ ਫਿਲੌਰ ਦੇ ਵਿੱਚ ਘਟਨਾ ਵਾਪਰੀ, ਭਾਵੇਂ ਉਸ ਉਸ ਘਟਨਾ ਦਾ ਜ਼ਿਕਰ ਕਰੀਏ ਜਾਂ ਫਿਰ ਇਹ ਜਿਹੜੀਆਂ ਤਾਜ਼ਾ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ ਜੋ ਕੋਲਕਾਤਾ ਤੋਂ ਨੇਪਾਲ ਵੱਲ ਜਿਹੜਾ ਟੈਂਕਰ ਜਾ ਰਿਹਾ ਸੀ ਤੇਲ ਦੇ ਨਾਲ ਭਰਿਆ ਹੋਇਆ, ਸੋਇਆਬੀਨ ਤੇਲ ਦੇ ਨਾਲ ਭਰਿਆ ਹੋਇਆ, ਔਰ ਜਦੋਂ ਪਲਟਦਾ ਹੈ ਤਾਂ ਉਸ ਤੋਂ ਬਾਅਦ ਅਜਿਹੀ ਤਸਵੀਰ ਸਾਹਮਣੇ ਆਉਂਦੀ ਹੈ। ਤਾਂ ਸ਼ਰਮਨਾਕ ਕਹਿ ਸਕਦੇ ਹਾਂ ਕਿ ਵੀ ਤਸਵੀਰ ਹੈ ਕਿ ਕਿਵੇਂ ਲੋਕ ਇਸ ਤੇਲ ਨੂੰ ਲੁੱਟਣਾ ਸ਼ੁਰੂ ਕਰ ਦਿੰਦੇ ਨੇ, ਸੋਇਆਬੀਨ ਤੇਲ ਨੂੰ ਲੁੱਟਣਾ ਸ਼ੁਰੂ ਕਰ ਦਿੰਦੇ ਨੇ। ਹਾਲਾਂਕਿ ਇਹ ਵੀ ਜਾਣਕਾਰੀ ਦੇ ਦਈਏ ਕਿ ਇਸ ਹਾਦਸੇ ਦੇ ਦੌਰਾਨ ਜਿਹੜਾ ਟੈਂਕਰ ਚਾਲਕ ਸੀ ਔਰ ਉਸ ਦੇ ਨਾਲ ਉਸ ਦਾ ਜਿਹੜਾ ਸਾਥੀ ਹੈ, ਉਸ ਦੀ ਮਸਾਂ ਜਾਨ ਬਚਦੀ ਹੈ। ਤਾਂ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਕੋਲਕਾਤਾ ਦੇ ਹਲਦੀਆ ਬੰਦਰਗਾਹ ਤੋਂ ਨੇਪਾਲ ਵੱਲ ਇਹ ਸੋਇਆਬੀਨ ਤੇਲ ਨਾਲ ਭਰਿਆ ਹੋਇਆ ਟੈਂਕਰ ਜਿਹੜਾ ਟੈਂਕਰ ਚਾਲਕ ਲੈ ਕੇ ਜਾ ਰਿਹਾ ਸੀ, ਤਾਂ ਬਾਰਡਰ ਤੋਂ ਤਕਰੀਬਨ ਵੀਹ ਕਿਲੋਮੀਟਰ ਪਹਿਲਾਂ ਸੁਗੌਲੀ ਟੋਲ ਪਲਾਜ਼ਾ ਹੈ, ਉੱਥੇ ਇਹ ਟੈਂਕਰ ਦਾ ਸੰਤੁਲਨ ਵਿਗੜ ਗਿਆ ਔਰ ਅਚਾਨਕ ਇਹ ਜਿਹੜਾ ਟੈਂਕਰ ਹੈ ਉਹ ਖੇਤਾਂ ਦੇ ਵਿੱਚ ਪਲਟ ਜਾਂਦਾ ਹੈ। ਔਰ ਪਲਟਣ ਕਾਰਨ ਦੇਖ ਸਕਦੇ ਹੋ, ਜਿੱਥੇ ਇੱਕ ਪਾਸੇ ਹਾਦਸਾ ਵਾਪਰਿਆ, ਉੱਥੇ ਦੂਜੇ ਪਾਸੇ ਜਿਹੜੇ ਰਾਹਗੀਰ ਸੀ, ਲੋਕ ਸੀ, ਉਹ ਇਸ ਸੋਇਆਬੀਨ ਤੇਲ ਨੂੰ ਲੁੱਟਣਾ ਸ਼ੁਰੂ ਕਰ ਦਿੰਦੇ ਨੇ। ਰੋਜ਼ਾਨਾ Spokesman ਦੇਖ ਰਹੇ ਹੋ, ਤਸਵੀਰਾਂ ਕੋਲਕਾਤਾ ਤੋਂ ਸਾਹਮਣੇ ਆਈਆਂ ਨੇ। ਕੋਲਕਾਤਾ ਤੋਂ ਇਹ ਨੇਪਾਲ ਵੱਲ ਟੈਂਕਰ ਤੇਲ ਦੇ ਨਾਲ ਭਰਿਆ ਹੋਇਆ ਜਾ ਰਿਹਾ ਸੀ ਔਰ ਅਚਾਨਕ ਇਹ ਤੇਲ ਦੇ ਨਾਲ ਭਰਿਆ ਹੋਇਆ ਟੈਂਕਰ ਪਲਟ ਜਾਂਦਾ ਹੈ। ਔਰ ਉਸ ਤੋਂ ਬਾਅਦ ਦੇਖ ਸਕਦੇ ਹੋ ਕਿਵੇਂ ਜਿਹੜੇ ਲੋਕ ਇਸ ਰਸਤੇ ਤੋਂ ਲੰਘ ਰਹੇ ਸੀ, ਉਹ ਇਸ ਤੇਲ ਨੂੰ ਬਾਲਟੀਆਂ ਦੇ ਵਿੱਚ, ਬੋਤਲਾਂ ਦੇ ਵਿੱਚ ਭਰਨਾ ਸ਼ੁਰੂ ਕਰ ਦਿੰਦੇ ਨੇ। ਔਰ ਦੇਖ ਸਕਦੇ ਹੋ ਕਿਵੇਂ ਲੁੱਟ ਮਚ ਗਈ ਜਦੋਂ ਸੋਇਆਬੀਨ ਤੇਲ ਦੇ ਨਾਲ ਭਰਿਆ ਹੋਇਆ ਟੈਂਕਰ ਹੈ ਅਚਾਨਕ ਪਲਟ ਜਾਂਦਾ ਹੈ ਔਰ ਖੇਤਾਂ ਦੇ ਵਿੱਚ ਜਾ ਡਿੱਗਦਾ ਹੈ, ਤਾਂ ਉਸ ਤੋਂ ਬਾਅਦ ਜਿਹੜਾ ਲੋਕਾਂ ਦੇ ਵਿੱਚ ਲੁੱਟ ਮਚ ਜਾਂਦੀ ਔਰ ਕਿਵੇਂ ਇਸ ਟੈਂਕਰ ਦੇ ਵਿੱਚੋਂ ਨਿਕਲ ਰਿਹਾ ਸੋਇਆਬੀਨ ਦਾ ਤੇਲ ਉਹ ਬਾਲਟੀਆਂ ਦੇ ਵਿੱਚ ਔਰ ਬੋਤਲਾਂ ਦੇ ਵਿੱਚ ਭਰਨਾ ਸ਼ੁਰੂ ਕਰ ਦਿੰਦੇ ਨੇ। ਹਾਲਾਂਕਿ ਜਿੱਥੇ ਤੁਹਾਡੇ ਨਾਲ ਅਸੀਂ ਇੱਕ ਪਾਸੇ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਦੂਜੇ ਪਾਸੇ ਇਹ ਵੀ ਜਾਣਕਾਰੀ ਦੇ ਰਹੇ ਹਾਂ ਕਿ ਕੋਲਕਾਤਾ ਤੋਂ ਨੇਪਾਲ ਵੱਲ ਇਹ ਸੋਇਆਬੀਨ ਤੇਲ ਦੇ ਨਾਲ ਭਰਿਆ ਹੋਇਆ ਟੈਂਕਰ ਜਾ ਰਿਹਾ ਸੀ ਔਰ ਅਚਾਨਕ ਇਸ ਦਾ ਸੰਤੁਲਨ ਵਿਗੜਨ ਕਾਰਨ ਇਹ ਖੇਤਾਂ ਦੇ ਵਿੱਚ ਜਾ ਡਿੱਗਿਆ ਔਰ ਉਸ ਤੋਂ ਬਾਅਦ ਜਿਹੜਾ ਇਸ ਟੈਂਕਰ ਦੇ ਵਿੱਚੋਂ ਤੇਲ ਬਾਹਰ ਨਿਕਲ ਰਿਹਾ ਸੀ, ਉਸ ਨੂੰ ਭਰਨਾ ਸ਼ੁਰੂ ਕਰ ਦਿੰਦੇ ਨੇ। ਜਿਹੜੇ ਰਾਹਗੀਰ, ਜਿਹੜੇ ਲੋਕ ਇੱਥੋਂ ਲੰਘ ਰਹੇ ਸੀ, ਉਹਨਾਂ ਦੀ ਜਦੋਂ ਨਜ਼ਰ ਇਸ ਟੈਂਕਰ ਦੇ ਉੱਤੇ ਪੈਂਦੀ ਹੈ ਤਾਂ ਉਹ ਮਦਦ ਕਰਨ ਦੀ ਬਜਾਏ ਇਸ ਨੂੰ ਬਾਲਟੀਆਂ ਦੇ ਵਿੱਚ, ਬੋਤਲਾਂ ਦੇ ਵਿੱਚ ਭਰਨਾ ਸ਼ੁਰੂ ਕਰ ਦਿੰਦੇ ਨੇ। ਹਾਲਾਂਕਿ ਇਹ ਵੀ ਤੁਹਾਨੂੰ ਜਾਣਕਾਰੀ ਦੇ ਦਈਏ ਕਿ ਜਿਹੜਾ ਵਿਅਕਤੀ, ਜਿਹੜਾ ਚਾਲਕ ਇਸ ਟੈਂਕਰ ਨੂੰ ਚਲਾ ਰਿਹਾ ਸੀ, ਉਸ ਦੀ ਮਸਾਂ ਮਸਾਂ ਜਾਨ ਬਚੀ ਹੈ। ਔਰ ਇਹ ਵੀ ਜਾਣਕਾਰੀ ਸਾਡੇ ਤੱਕ ਪਹੁੰਚੀ ਹੈ ਕਿ ਜਦੋਂ ਇਹ ਟੈਂਕਰ ਇਸ ਰਸਤੇ ਤੋਂ ਜਾ ਰਿਹਾ ਸੀ ਤਾਂ ਉਸ ਦੇ ਸਾਹਮਣੇੋਂ ਇੱਕ ਟਰੈਕਟਰ ਆ ਜਾਂਦਾ ਹੈ ਔਰ ਉਸ ਨੂੰ ਬਚਾਉਂਦੇ ਬਚਾਉਂਦੇ ਇਸ ਟੈਂਕਰ ਦਾ ਸੰਤੁਲਨ ਵਿਗੜ ਜਾਂਦਾ ਹੈ ਔਰ ਅਚਾਨਕ ਇਹ ਖੇਤਾਂ ਦੇ ਵਿੱਚ ਟੈਂਕਰ ਜਾ ਡਿੱਗਦਾ ਹੈ ਔਰ ਹਾਦਸੇ ਦਾ ਸ਼ਿਕਾਰ ਹੋ ਜਾਂਦਾ ਹੈ। ਔਰ ਦੇਖ ਸਕਦੇ ਹੋ ਕਿਵੇਂ ਜਿਹੜੇ ਲੋਕ ਨੇ ਉਹ ਬੋਤਲਾਂ ਦੇ ਵਿੱਚ, ਬਾਲਟੀਆਂ ਦੇ ਵਿੱਚ ਇਸ ਸੋਇਆਬੀਨ ਤੇਲ ਨੂੰ ਭਰਨਾ ਸ਼ੁਰੂ ਕਰ ਦਿੰਦੇ ਨੇ। ਔਰ ਇਹ ਵੀ ਜਾਣਕਾਰੀ ਦੇ ਦਈਏ ਕਿ ਹਾਲ ਹੀ ਦੇ ਵਿੱਚ ਪੰਜਾਬ ਦੇ ਵਿੱਚ ਵੀ ਹਾਦਸਾ ਵਾਪਰਿਆ ਸੀ ਜਦੋਂ ਦੁੱਧ ਦੇ ਨਾਲ ਭਰਿਆ ਹੋਇਆ ਟੈਂਕਰ ਪਲਟ ਗਿਆ ਔਰ ਲੋਕ ਮਦਦ ਕਰਨ ਦੀ ਬਜਾਏ ਉਹ ਦੁੱਧ ਜਿਹੜਾ ਬਾਲਟੀਆਂ ਦੇ ਵਿੱਚ ਭਰਨਾ ਸ਼ੁਰੂ ਕਰ ਦਿੰਦੇ ਨੇ। ਔਰ ਅਜਿਹੀਆਂ ਜਦੋਂ ਤਸਵੀਰਾਂ ਆਉਂਦੀਆਂ ਨੇ ਤਾਂ ਤਸਵੀਰ ਦੇਖ ਕੇ ਹੈਰਾਨੀ ਹੁੰਦੀ ਹੈ ਕਿ ਕਿਵੇਂ ਲੋਕ, ਕੁਝ ਕੁ ਲੋਕ ਹੁੰਦੇ ਨੇ ਜੋ ਮਦਦ ਕਰਨ ਦੀ ਬਜਾਏ ਅਜਿਹੀਆਂ ਜਿਹੜਾ ਲੁੱਟ ਕਰਨੀ ਸ਼ੁਰੂ ਕਰ ਦਿੰਦੇ ਨੇ। ਜਿਹੜਾ ਭਾਵੇਂ ਉਹ ਦੁੱਧ ਦੀ ਅਸੀਂ ਭਾਵੇਂ ਗੱਲ ਕਰੀਏ ਜੋ ਫਿਲੌਰ ਦੇ ਵਿੱਚ ਘਟਨਾ ਵਾਪਰੀ, ਭਾਵੇਂ ਉਸ ਉਸ ਘਟਨਾ ਦਾ ਜ਼ਿਕਰ ਕਰੀਏ ਜਾਂ ਫਿਰ ਇਹ ਜਿਹੜੀਆਂ ਤਾਜ਼ਾ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ ਜੋ ਕੋਲਕਾਤਾ ਤੋਂ ਨੇਪਾਲ ਵੱਲ ਜਿਹੜਾ ਟੈਂਕਰ ਜਾ ਰਿਹਾ ਸੀ ਤੇਲ ਦੇ ਨਾਲ ਭਰਿਆ ਹੋਇਆ, ਸੋਇਆਬੀਨ ਤੇਲ ਦੇ ਨਾਲ ਭਰਿਆ ਹੋਇਆ, ਔਰ ਜਦੋਂ ਪਲਟਦਾ ਹੈ ਤਾਂ ਉਸ ਤੋਂ ਬਾਅਦ ਅਜਿਹੀ ਤਸਵੀਰ ਸਾਹਮਣੇ ਆਉਂਦੀ ਹੈ। ਤਾਂ ਸ਼ਰਮਨਾਕ ਕਹਿ ਸਕਦੇ ਹਾਂ ਕਿ ਵੀ ਤਸਵੀਰ ਹੈ ਕਿ ਕਿਵੇਂ ਲੋਕ ਇਸ ਤੇਲ ਨੂੰ ਲੁੱਟਣਾ ਸ਼ੁਰੂ ਕਰ ਦਿੰਦੇ ਨੇ, ਸੋਇਆਬੀਨ ਤੇਲ ਨੂੰ ਲੁੱਟਣਾ ਸ਼ੁਰੂ ਕਰ ਦਿੰਦੇ ਨੇ। ਹਾਲਾਂਕਿ ਇਹ ਵੀ ਜਾਣਕਾਰੀ ਦੇ ਦਈਏ ਕਿ ਇਸ ਹਾਦਸੇ ਦੇ ਦੌਰਾਨ ਜਿਹੜਾ ਟੈਂਕਰ ਚਾਲਕ ਸੀ ਔਰ ਉਸ ਦੇ ਨਾਲ ਉਸ ਦਾ ਜਿਹੜਾ ਸਾਥੀ ਹੈ, ਉਸ ਦੀ ਮਸਾਂ ਜਾਨ ਬਚਦੀ ਹੈ। ਤਾਂ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਕੋਲਕਾਤਾ ਦੇ ਹਲਦੀਆ ਬੰਦਰਗਾਹ ਤੋਂ ਨੇਪਾਲ ਵੱਲ ਇਹ ਸੋਇਆਬੀਨ ਤੇਲ ਨਾਲ ਭਰਿਆ ਹੋਇਆ ਟੈਂਕਰ ਜਿਹੜਾ ਟੈਂਕਰ ਚਾਲਕ ਲੈ ਕੇ ਜਾ ਰਿਹਾ ਸੀ, ਤਾਂ ਬਾਰਡਰ ਤੋਂ ਤਕਰੀਬਨ ਵੀਹ ਕਿਲੋਮੀਟਰ ਪਹਿਲਾਂ ਸੁਗੌਲੀ ਟੋਲ ਪਲਾਜ਼ਾ ਹੈ, ਉੱਥੇ ਇਹ ਟੈਂਕਰ ਦਾ ਸੰਤੁਲਨ ਵਿਗੜ ਗਿਆ ਔਰ ਅਚਾਨਕ ਇਹ ਜਿਹੜਾ ਟੈਂਕਰ ਹੈ ਉਹ ਖੇਤਾਂ ਦੇ ਵਿੱਚ ਪਲਟ ਜਾਂਦਾ ਹੈ। ਔਰ ਪਲਟਣ ਕਾਰਨ ਦੇਖ ਸਕਦੇ ਹੋ ਜਿੱਥੇ ਇੱਕ ਪਾਸੇ ਹਾਦਸਾ ਵਾਪਰਿਆ, ਉੱਥੇ ਦੂਜੇ ਪਾਸੇ ਜਿਹੜੇ ਰਾਹਗੀਰ ਸੀ, ਲੋਕ ਸੀ, ਉਹ ਇਸ ਸੋਇਆਬੀਨ ਤੇਲ ਨੂੰ ਲੁੱਟਣਾ ਸ਼ੁਰੂ ਕਰ ਦਿੰਦੇ ਨੇ। ਰੋਜ਼ਾਨਾ Spokesman ਦੇਖ ਰਹੇ ਹੋ, ਤਸਵੀਰਾਂ ਕੋਲਕਾਤਾ ਤੋਂ ਸਾਹਮਣੇ ਆਈਆਂ ਨੇ। ਕੋਲਕਾਤਾ ਤੋਂ ਇਹ ਨੇਪਾਲ ਵੱਲ ਟੈਂਕਰ ਤੇਲ ਦੇ ਨਾਲ ਭਰਿਆ ਹੋਇਆ ਜਾ ਰਿਹਾ ਸੀ ਔਰ ਅਚਾਨਕ ਇਹ ਤੇਲ ਦੇ ਨਾਲ ਭਰਿਆ ਹੋਇਆ ਟੈਂਕਰ ਪਲਟ ਜਾਂਦਾ ਹੈ ਔਰ ਉਸ ਤੋਂ ਬਾਅਦ ਦੇਖ ਸਕਦੇ ਹੋ ਕਿਵੇਂ ਜਿਹੜੇ ਲੋਕ ਇਸ ਰਸਤੇ ਤੋਂ ਲੰਘ ਰਹੇ ਸੀ ਉਹ ਇਸ ਤੇਲ ਨੂੰ ਬਾਲਟੀਆਂ ਦੇ ਵਿੱਚ, ਬੋਤਲਾਂ ਦੇ ਵਿੱਚ ਭਰਨਾ ਸ਼ੁਰੂ ਕਰ ਦਿੰਦੇ ਨੇ। ਔਰ ਦੇਖ ਸਕਦੇ ਹੋ ਕਿਵੇਂ ਲੁੱਟ ਮਚ ਗਈ ਜਦੋਂ ਸੋਇਆਬੀਨ ਤੇਲ ਦੇ ਨਾਲ ਭਰਿਆ ਹੋਇਆ ਟੈਂਕਰ ਅਚਾਨਕ ਪਲਟ ਜਾਂਦਾ ਹੈ ਔਰ ਖੇਤਾਂ ਦੇ ਵਿੱਚ ਜਾ ਡਿੱਗਦਾ ਹੈ, ਤਾਂ ਉਸ ਤੋਂ ਬਾਅਦ ਜਿਹੜਾ ਲੋਕਾਂ ਦੇ ਵਿੱਚ ਲੁੱਟ ਮਚ ਜਾਂਦੀ ਔਰ ਕਿਵੇਂ ਇਸ ਟੈਂਕਰ ਦੇ ਵਿੱਚੋਂ ਨਿਕਲ ਰਿਹਾ ਸੋਇਆਬੀਨ ਦਾ ਤੇਲ ਉਹ ਬਾਲਟੀਆਂ ਦੇ ਵਿੱਚ ਔਰ ਬੋਤਲਾਂ ਦੇ ਵਿੱਚ ਭਰਨਾ ਸ਼ੁਰੂ ਕਰ ਦਿੰਦੇ ਨੇ। ਹਾਲਾਂਕਿ ਜਿੱਥੇ ਤੁਹਾਡੇ ਨਾਲ ਅਸੀਂ ਇੱਕ ਪਾਸੇ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਦੂਜੇ ਪਾਸੇ ਇਹ ਵੀ ਜਾਣਕਾਰੀ ਦੇ ਰਹੇ ਹਾਂ ਕਿ ਕੋਲਕਾਤਾ ਤੋਂ ਨੇਪਾਲ ਵੱਲ ਇਹ ਸੋਇਆਬੀਨ ਤੇਲ ਦੇ ਨਾਲ ਭਰਿਆ ਹੋਇਆ ਟੈਂਕਰ ਜਾ ਰਿਹਾ ਸੀ ਔਰ ਅਚਾਨਕ ਇਸ ਦਾ ਸੰਤੁਲਨ ਵਿਗੜਨ ਕਾਰਨ ਇਹ ਖੇਤਾਂ ਦੇ ਵਿੱਚ ਜਾ ਡਿੱਗਿਆ ਔਰ ਉਸ ਤੋਂ ਬਾਅਦ ਜਿਹੜਾ ਇਸ ਟੈਂਕਰ ਦੇ ਵਿੱਚੋਂ ਤੇਲ ਬਾਹਰ ਨਿਕਲ ਰਿਹਾ ਸੀ ਉਸ ਨੂੰ ਭਰਨਾ ਸ਼ੁਰੂ ਕਰ ਦਿੰਦੇ ਨੇ। ਜਿਹੜੇ ਰਾਹਗੀਰ, ਜਿਹੜੇ ਲੋਕ ਇੱਥੋਂ ਲੰਘ ਰਹੇ ਸੀ, ਉਹਨਾਂ ਦੀ ਜਦੋਂ ਨਜ਼ਰ ਇਸ ਟੈਂਕਰ ਦੇ ਉੱਤੇ ਪੈਂਦੀ ਹੈ ਤਾਂ ਉਹ ਮਦਦ ਕਰਨ ਦੀ ਬਜਾਏ ਇਸ ਨੂੰ ਬਾਲਟੀਆਂ ਦੇ ਵਿੱਚ, ਬੋਤਲਾਂ ਦੇ ਵਿੱਚ ਭਰਨਾ ਸ਼ੁਰੂ ਕਰ ਦਿੰਦੇ ਨੇ। ਹਾਲਾਂਕਿ ਇਹ ਵੀ ਤੁਹਾਨੂੰ ਜਾਣਕਾਰੀ ਦੇ ਦਈਏ ਕਿ ਜਿਹੜਾ ਵਿਅਕਤੀ, ਜਿਹੜਾ ਚਾਲਕ ਇਸ ਟੈਂਕਰ ਨੂੰ ਚਲਾ ਰਿਹਾ ਸੀ, ਉਸ ਦੀ ਮਸਾਂ ਮਸਾਂ ਜਾਨ ਬਚੀ ਹੈ। ਔਰ ਇਹ ਵੀ ਜਾਣਕਾਰੀ ਸਾਡੇ ਤੱਕ ਪਹੁੰਚੀ ਹੈ ਕਿ ਜਦੋਂ ਇਹ ਟੈਂਕਰ ਇਸ ਰਸਤੇ ਤੋਂ ਜਾ ਰਿਹਾ ਸੀ ਤਾਂ ਉਸ ਦੇ ਸਾਹਮਣੇੋਂ ਇੱਕ ਟਰੈਕਟਰ ਆ ਜਾਂਦਾ ਹੈ ਔਰ ਉਸ ਨੂੰ ਬਚਾਉਂਦੇ ਬਚਾਉਂਦੇ ਇਸ ਟੈਂਕਰ ਦਾ ਸੰਤੁਲਨ ਵਿਗੜ ਜਾਂਦਾ ਹੈ ਔਰ ਅਚਾਨਕ ਇਹ ਖੇਤਾਂ ਦੇ ਵਿੱਚ ਟੈਂਕਰ ਜਾ ਡਿੱਗਦਾ ਹੈ ਔਰ ਹਾਦਸੇ ਦਾ ਸ਼ਿਕਾਰ ਹੋ ਜਾਂਦਾ ਹੈ। ਔਰ ਦੇਖ ਸਕਦੇ ਹੋ ਕਿਵੇਂ ਜਿਹੜੇ ਲੋਕ ਨੇ ਉਹ ਬੋਤਲਾਂ ਦੇ ਵਿੱਚ, ਬਾਲਟੀਆਂ ਦੇ ਵਿੱਚ ਇਸ ਸੋਇਆਬੀਨ ਤੇਲ ਨੂੰ ਭਰਨਾ ਸ਼ੁਰੂ ਕਰ ਦਿੰਦੇ ਨੇ। ਔਰ ਇਹ ਵੀ ਜਾਣਕਾਰੀ ਦੇ ਦਈਏ ਕਿ ਹਾਲ ਹੀ ਦੇ ਵਿੱਚ ਪੰਜਾਬ ਦੇ ਵਿੱਚ ਵੀ ਹਾਦਸਾ ਵਾਪਰਿਆ ਸੀ ਜਦੋਂ ਦੁੱਧ ਦੇ ਨਾਲ ਭਰਿਆ ਹੋਇਆ ਟੈਂਕਰ ਪਲਟ ਗਿਆ ਔਰ ਲੋਕ ਮਦਦ ਕਰਨ ਦੀ ਬਜਾਏ ਉਹ ਦੁੱਧ ਜਿਹੜਾ ਬਾਲਟੀਆਂ ਦੇ ਵਿੱਚ ਭਰਨਾ ਸ਼ੁਰੂ ਕਰ ਦਿੰਦੇ ਨੇ। ਔਰ ਅਜਿਹੀਆਂ ਜਦੋਂ ਤਸਵੀਰਾਂ ਆਉਂਦੀਆਂ ਨੇ ਤਾਂ ਤਸਵੀਰ ਦੇਖ ਕੇ ਹੈਰਾਨੀ ਹੁੰਦੀ ਹੈ ਕਿ ਕਿਵੇਂ ਲੋਕ, ਕੁਝ ਕੁ ਲੋਕ ਹੁੰਦੇ ਨੇ ਜੋ ਮਦਦ ਕਰਨ ਦੀ ਬਜਾਏ ਅਜਿਹੀਆਂ ਜਿਹੜਾ ਲੁੱਟ ਕਰਨੀ ਸ਼ੁਰੂ ਕਰ ਦਿੰਦੇ ਨੇ। ਜਿਹੜਾ ਭਾਵੇਂ ਉਹ ਦੁੱਧ ਦੀ ਅਸੀਂ ਭਾਵੇਂ ਗੱਲ ਕਰੀਏ, ਜੋ ਫਿਲੌਰ ਦੇ ਵਿੱਚ ਘਟਨਾ ਵਾਪਰੀ, ਭਾਵੇਂ ਉਸ ਉਸ ਘਟਨਾ ਦਾ ਜ਼ਿਕਰ ਕਰੀਏ, ਜਾਂ ਫਿਰ ਇਹ ਜਿਹੜੀਆਂ ਤਾਜ਼ਾ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ, ਜੋ ਕੋਲਕਾਤਾ ਤੋਂ ਨੇਪਾਲ ਵੱਲ ਜਿਹੜਾ ਟੈਂਕਰ ਜਾ ਰਿਹਾ ਸੀ ਤੇਲ ਦੇ ਨਾਲ ਭਰਿਆ ਹੋਇਆ, ਸੋਇਆਬੀਨ ਤੇਲ ਦੇ ਨਾਲ ਭਰਿਆ ਹੋਇਆ, ਔਰ ਜਦੋਂ ਪਲਟਦਾ ਹੈ ਤਾਂ ਉਸ ਤੋਂ ਬਾਅਦ ਅਜਿਹੀ ਤਸਵੀਰ ਸਾਹਮਣੇ ਆਉਂਦੀ ਹੈ। ਤਾਂ ਸ਼ਰਮਨਾਕ ਕਹਿ ਸਕਦੇ ਹਾਂ ਕਿ ਵੀ ਤਸਵੀਰ ਹੈ ਕਿ ਕਿਵੇਂ ਲੋਕ ਇਸ ਤੇਲ ਨੂੰ ਲੁੱਟਣਾ ਸ਼ੁਰੂ ਕਰ ਦਿੰਦੇ ਨੇ, ਸੋਇਆਬੀਨ ਤੇਲ ਨੂੰ ਲੁੱਟਣਾ ਸ਼ੁਰੂ ਕਰ ਦਿੰਦੇ ਨੇ। ਹਾਲਾਂਕਿ ਇਹ ਵੀ ਜਾਣਕਾਰੀ ਦੇ ਦਈਏ ਕਿ ਇਸ ਹਾਦਸੇ ਦੇ ਦੌਰਾਨ ਜਿਹੜਾ ਟੈਂਕਰ ਚਾਲਕ ਸੀ ਔਰ ਉਸ ਦੇ ਨਾਲ ਉਸ ਦਾ ਜਿਹੜਾ ਸਾਥੀ ਹੈ, ਉਸ ਦੀ ਮਸਾਂ ਜਾਨ ਬਚਦੀ ਹੈ। ਤਾਂ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਕੋਲਕਾਤਾ ਦੇ ਹਲਦੀਆ ਬੰਦਰਗਾਹ ਤੋਂ ਨੇਪਾਲ ਵੱਲ ਇਹ ਸੋਇਆਬੀਨ ਤੇਲ ਨਾਲ ਭਰਿਆ ਹੋਇਆ ਟੈਂਕਰ ਜਿਹੜਾ ਟੈਂਕਰ ਚਾਲਕ ਲੈ ਕੇ ਜਾ ਰਿਹਾ ਸੀ, ਤਾਂ ਬਾਰਡਰ ਤੋਂ ਤਕਰੀਬਨ ਵੀਹ ਕਿਲੋਮੀਟਰ ਪਹਿਲਾਂ ਸੁਗੌਲੀ ਟੋਲ ਪਲਾਜ਼ਾ ਹੈ, ਉੱਥੇ ਇਹ ਟੈਂਕਰ ਦਾ ਸੰਤੁਲਨ ਵਿਗੜ ਗਿਆ ਔਰ ਅਚਾਨਕ ਇਹ ਜਿਹੜਾ ਟੈਂਕਰ ਹੈ ਉਹ ਖੇਤਾਂ ਦੇ ਵਿੱਚ ਪਲਟ ਜਾਂਦਾ ਹੈ। ਔਰ ਪਲਟਣ ਕਾਰਨ ਦੇਖ ਸਕਦੇ ਹੋ, ਜਿੱਥੇ ਇੱਕ ਪਾਸੇ ਹਾਦਸਾ ਵਾਪਰਿਆ, ਉੱਥੇ ਦੂਜੇ ਪਾਸੇ ਜਿਹੜੇ ਰਾਹਗੀਰ ਸੀ, ਲੋਕ ਸੀ, ਉਹ ਇਸ ਸੋਇਆਬੀਨ ਤੇਲ ਨੂੰ ਲੁੱਟਣਾ ਸ਼ੁਰੂ ਕਰ ਦਿੰਦੇ ਨੇ। ਰੋਜ਼ਾਨਾ Spokesman ਦੇਖ ਰਹੇ ਹੋ, ਤਸਵੀਰਾਂ ਕੋਲਕਾਤਾ ਤੋਂ ਸਾਹਮਣੇ ਆਈਆਂ ਨੇ। ਕੋਲਕਾਤਾ ਤੋਂ ਇਹ ਨੇਪਾਲ ਵੱਲ ਟੈਂਕਰ ਤੇਲ ਦੇ ਨਾਲ ਭਰਿਆ ਹੋਇਆ ਜਾ ਰਿਹਾ ਸੀ ਔਰ ਅਚਾਨਕ ਇਹ ਤੇਲ ਦੇ ਨਾਲ ਭਰਿਆ ਹੋਇਆ ਟੈਂਕਰ ਪਲਟ ਜਾਂਦਾ ਹੈ ਔਰ ਉਸ ਤੋਂ ਬਾਅਦ ਦੇਖ ਸਕਦੇ ਹੋ ਕਿਵੇਂ ਜਿਹੜੇ ਲੋਕ ਇਸ ਰਸਤੇ ਤੋਂ ਲੰਘ ਰਹੇ ਸੀ ਉਹ ਇਸ ਤੇਲ ਨੂੰ ਬਾਲਟੀਆਂ ਦੇ ਵਿੱਚ, ਬੋਤਲਾਂ ਦੇ ਵਿੱਚ ਭਰਨਾ ਸ਼ੁਰੂ ਕਰ ਦਿੰਦੇ ਨੇ। ਔਰ ਦੇਖ ਸਕਦੇ ਹੋ ਕਿਵੇਂ ਲੁੱਟ ਮਚ ਗਈ ਜਦੋਂ ਸੋਇਆਬੀਨ ਤੇਲ ਦੇ ਨਾਲ ਭਰਿਆ ਹੋਇਆ ਟੈਂਕਰ ਅਚਾਨਕ ਪਲਟ ਜਾਂਦਾ ਹੈ ਔਰ ਖੇਤਾਂ ਦੇ ਵਿੱਚ ਜਾ ਡਿੱਗਦਾ ਹੈ, ਤਾਂ ਉਸ ਤੋਂ ਬਾਅਦ ਜਿਹੜਾ ਲੋਕਾਂ ਦੇ ਵਿੱਚ ਲੁੱਟ ਮਚ ਜਾਂਦੀ ਔਰ ਕਿਵੇਂ ਇਸ ਟੈਂਕਰ ਦੇ ਵਿੱਚੋਂ ਨਿਕਲ ਰਿਹਾ ਸੋਇਆਬੀਨ ਦਾ ਤੇਲ ਉਹ ਬਾਲਟੀਆਂ ਦੇ ਵਿੱਚ ਔਰ ਬੋਤਲਾਂ ਦੇ ਵਿੱਚ ਭਰਨਾ ਸ਼ੁਰੂ ਕਰ ਦਿੰਦੇ ਨੇ। ਹਾਲਾਂਕਿ ਜਿੱਥੇ ਤੁਹਾਡੇ ਨਾਲ ਅਸੀਂ ਇੱਕ ਪਾਸੇ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਦੂਜੇ ਪਾਸੇ ਇਹ ਵੀ ਜਾਣਕਾਰੀ ਦੇ ਰਹੇ ਹਾਂ ਕਿ ਕੋਲਕਾਤਾ ਤੋਂ ਨੇਪਾਲ ਵੱਲ ਇਹ ਸੋਇਆਬੀਨ ਤੇਲ ਦੇ ਨਾਲ ਭਰਿਆ ਹੋਇਆ ਟੈਂਕਰ ਜਾ ਰਿਹਾ ਸੀ ਔਰ ਅਚਾਨਕ ਇਸ ਦਾ ਸੰਤੁਲਨ ਵਿਗੜਨ ਕਾਰਨ ਇਹ ਖੇਤਾਂ ਦੇ ਵਿੱਚ ਜਾ ਡਿੱਗਿਆ ਔਰ ਉਸ ਤੋਂ ਬਾਅਦ ਜਿਹੜਾ ਇਸ ਟੈਂਕਰ ਦੇ ਵਿੱਚੋਂ ਤੇਲ ਬਾਹਰ ਨਿਕਲ ਰਿਹਾ ਸੀ ਉਸ ਨੂੰ ਭਰਨਾ ਸ਼ੁਰੂ ਕਰ ਦਿੰਦੇ ਨੇ। ਜਿਹੜੇ ਰਾਹਗੀਰ, ਜਿਹੜੇ ਲੋਕ ਇੱਥੋਂ ਲੰਘ ਰਹੇ ਸੀ, ਉਹਨਾਂ ਦੀ ਜਦੋਂ ਨਜ਼ਰ ਇਸ ਟੈਂਕਰ ਦੇ ਉੱਤੇ ਪੈਂਦੀ ਹੈ ਤਾਂ ਉਹ ਮਦਦ ਕਰਨ ਦੀ ਬਜਾਏ ਇਸ ਨੂੰ ਬਾਲਟੀਆਂ ਦੇ ਵਿੱਚ, ਬੋਤਲਾਂ ਦੇ ਵਿੱਚ ਭਰਨਾ ਸ਼ੁਰੂ ਕਰ ਦਿੰਦੇ ਨੇ। ਹਾਲਾਂਕਿ ਇਹ ਵੀ ਤੁਹਾਨੂੰ ਜਾਣਕਾਰੀ ਦੇ ਦਈਏ ਕਿ ਜਿਹੜਾ ਵਿਅਕਤੀ, ਜਿਹੜਾ ਚਾਲਕ ਇਸ ਟੈਂਕਰ ਨੂੰ ਚਲਾ ਰਿਹਾ ਸੀ, ਉਸ ਦੀ ਮਸਾਂ ਮਸਾਂ ਜਾਨ ਬਚੀ ਹੈ। ਔਰ ਇਹ ਵੀ ਜਾਣਕਾਰੀ ਸਾਡੇ ਤੱਕ ਪਹੁੰਚੀ ਹੈ ਕਿ ਜਦੋਂ ਇਹ ਟੈਂਕਰ ਇਸ ਰਸਤੇ ਤੋਂ ਜਾ ਰਿਹਾ ਸੀ ਤਾਂ ਉਸ ਦੇ ਸਾਹਮਣੇੋਂ ਇੱਕ ਟਰੈਕਟਰ ਆ ਜਾਂਦਾ ਹੈ ਔਰ ਉਸ ਨੂੰ ਬਚਾਉਂਦੇ ਬਚਾਉਂਦੇ ਇਸ ਟੈਂਕਰ ਦਾ ਸੰਤੁਲਨ ਵਿਗੜ ਜਾਂਦਾ ਹੈ ਔਰ ਅਚਾਨਕ ਇਹ ਖੇਤਾਂ ਦੇ ਵਿੱਚ ਟੈਂਕਰ ਜਾ ਡਿੱਗਦਾ ਹੈ ਔਰ ਹਾਦਸੇ ਦਾ ਸ਼ਿਕਾਰ ਹੋ ਜਾਂਦਾ ਹੈ। ਔਰ ਦੇਖ ਸਕਦੇ ਹੋ ਕਿਵੇਂ ਜਿਹੜੇ ਲੋਕ ਨੇ ਉਹ ਬੋਤਲਾਂ ਦੇ ਵਿੱਚ, ਬਾਲਟੀਆਂ ਦੇ ਵਿੱਚ ਇਸ ਸੋਇਆਬੀਨ ਤੇਲ ਨੂੰ ਭਰਨਾ ਸ਼ੁਰੂ ਕਰ ਦਿੰਦੇ ਨੇ। ਔਰ ਇਹ ਵੀ ਜਾਣਕਾਰੀ ਦੇ ਦਈਏ ਕਿ ਹਾਲ ਹੀ ਦੇ ਵਿੱਚ ਪੰਜਾਬ ਦੇ ਵਿੱਚ ਵੀ ਹਾਦਸਾ ਵਾਪਰਿਆ ਸੀ, ਜਦੋਂ ਦੁੱਧ ਦੇ ਨਾਲ ਭਰਿਆ ਹੋਇਆ ਟੈਂਕਰ ਪਲਟ ਗਿਆ ਔਰ ਲੋਕ ਮਦਦ ਕਰਨ ਦੀ ਬਜਾਏ ਉਹ ਦੁੱਧ ਜਿਹੜਾ ਬਾਲਟੀਆਂ ਦੇ ਵਿੱਚ ਭਰਨਾ ਸ਼ੁਰੂ ਕਰ ਦਿੰਦੇ ਨੇ। ਔਰ ਅਜਿਹੀਆਂ ਜਦੋਂ ਤਸਵੀਰਾਂ ਆਉਂਦੀਆਂ ਨੇ ਤਾਂ ਤਸਵੀਰ ਦੇਖ ਕੇ ਹੈਰਾਨੀ ਹੁੰਦੀ ਹੈ ਕਿ ਕਿਵੇਂ ਲੋਕ, ਕੁਝ ਕੁ ਲੋਕ ਹੁੰਦੇ ਨੇ ਜੋ ਮਦਦ ਕਰਨ ਦੀ ਬਜਾਏ ਅਜਿਹੀਆਂ ਜਿਹੜਾ ਲੁੱਟ ਕਰਨੀ ਸ਼ੁਰੂ ਕਰ ਦਿੰਦੇ ਨੇ। ਜਿਹੜਾ ਭਾਵੇਂ ਉਹ ਦੁੱਧ ਦੀ ਅਸੀਂ ਭਾਵੇਂ ਗੱਲ ਕਰੀਏ, ਜੋ ਫਿਲੌਰ ਦੇ ਵਿੱਚ ਘਟਨਾ ਵਾਪਰੀ, ਭਾਵੇਂ ਉਸ ਉਸ ਘਟਨਾ ਦਾ ਜ਼ਿਕਰ ਕਰੀਏ, ਜਾਂ ਫਿਰ ਇਹ ਜਿਹੜੀਆਂ ਤਾਜ਼ਾ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ, ਜੋ ਕੋਲਕਾਤਾ ਤੋਂ ਨੇਪਾਲ ਵੱਲ ਜਿਹੜਾ ਟੈਂਕਰ ਜਾ ਰਿਹਾ ਸੀ ਤੇਲ ਦੇ ਨਾਲ ਭਰਿਆ ਹੋਇਆ, ਸੋਇਆਬੀਨ ਤੇਲ ਦੇ ਨਾਲ ਭਰਿਆ ਹੋਇਆ, ਔਰ ਜਦੋਂ ਪਲਟਦਾ ਹੈ ਤਾਂ ਉਸ ਤੋਂ ਬਾਅਦ ਅਜਿਹੀ ਤਸਵੀਰ ਸਾਹਮਣੇ ਆਉਂਦੀ ਹੈ। ਤਾਂ ਸ਼ਰਮਨਾਕ ਕਹਿ ਸਕਦੇ ਹਾਂ ਕਿ ਵੀ ਤਸਵੀਰ ਹੈ ਕਿ ਕਿਵੇਂ ਲੋਕ ਇਸ ਤੇਲ ਨੂੰ ਲੁੱਟਣਾ ਸ਼ੁਰੂ ਕਰ ਦਿੰਦੇ ਨੇ, ਸੋਇਆਬੀਨ ਤੇਲ ਨੂੰ ਲੁੱਟਣਾ ਸ਼ੁਰੂ ਕਰ ਦਿੰਦੇ ਨੇ। ਹਾਲਾਂਕਿ ਇਹ ਵੀ ਜਾਣਕਾਰੀ ਦੇ ਦਈਏ ਕਿ ਇਸ ਹਾਦਸੇ ਦੇ ਦੌਰਾਨ ਜਿਹੜਾ ਟੈਂਕਰ ਚਾਲਕ ਸੀ ਔਰ ਉਸ ਦੇ ਨਾਲ ਉਸ ਦਾ ਜਿਹੜਾ ਸਾਥੀ ਹੈ, ਉਸ ਦੀ ਮਸਾਂ ਜਾਨ ਬਚਦੀ ਹੈ। ਤਾਂ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਕੋਲਕਾਤਾ ਦੇ ਹਲਦੀਆ ਬੰਦਰਗਾਹ ਤੋਂ ਨੇਪਾਲ ਵੱਲ ਇਹ ਸੋਇਆਬੀਨ ਤੇਲ ਨਾਲ ਭਰਿਆ ਹੋਇਆ ਟੈਂਕਰ ਜਿਹੜਾ ਟੈਂਕਰ ਚਾਲਕ ਲੈ ਕੇ ਜਾ ਰਿਹਾ ਸੀ, ਤਾਂ ਬਾਰਡਰ ਤੋਂ ਤਕਰੀਬਨ ਵੀਹ ਕਿਲੋਮੀਟਰ ਪਹਿਲਾਂ ਸੁਗੌਲੀ ਟੋਲ ਪਲਾਜ਼ਾ ਹੈ, ਉੱਥੇ ਇਹ ਟੈਂਕਰ ਦਾ ਸੰਤੁਲਨ ਵਿਗੜ ਗਿਆ ਔਰ ਅਚਾਨਕ ਇਹ ਜਿਹੜਾ ਟੈਂਕਰ ਹੈ ਉਹ ਖੇਤਾਂ ਦੇ ਵਿੱਚ ਪਲਟ ਜਾਂਦਾ ਹੈ। ਔਰ ਪਲਟਣ ਕਾਰਨ ਦੇਖ ਸਕਦੇ ਹੋ, ਜਿੱਥੇ ਇੱਕ ਪਾਸੇ ਹਾਦਸਾ ਵਾਪਰਿਆ, ਉੱਥੇ ਦੂਜੇ ਪਾਸੇ ਜਿਹੜੇ ਰਾਹਗੀਰ ਸੀ, ਲੋਕ ਸੀ, ਉਹ ਇਸ ਸੋਇਆਬੀਨ ਤੇਲ ਨੂੰ ਲੁੱਟਣਾ ਸ਼ੁਰੂ ਕਰ ਦਿੰਦੇ ਨੇ। ਰੋਜ਼ਾਨਾ Spokesman ਦੇਖ ਰਹੇ ਹੋ, ਤਸਵੀਰਾਂ ਕੋਲਕਾਤਾ ਤੋਂ ਸਾਹਮਣੇ ਆਈਆਂ ਨੇ। ਕੋਲਕਾਤਾ ਤੋਂ ਇਹ ਨੇਪਾਲ ਵੱਲ ਟੈਂਕਰ ਤੇਲ ਦੇ ਨਾਲ ਭਰਿਆ ਹੋਇਆ ਜਾ ਰਿਹਾ ਸੀ ਔਰ ਅਚਾਨਕ ਇਹ ਤੇਲ ਦੇ ਨਾਲ ਭਰਿਆ ਹੋਇਆ ਟੈਂਕਰ ਪਲਟ ਜਾਂਦਾ ਹੈ ਔਰ ਉਸ ਤੋਂ ਬਾਅਦ ਦੇਖ ਸਕਦੇ ਹੋ ਕਿਵੇਂ ਜਿਹੜੇ ਲੋਕ ਇਸ ਰਸਤੇ ਤੋਂ ਲੰਘ ਰਹੇ ਸੀ ਉਹ ਇਸ ਤੇਲ ਨੂੰ ਬਾਲਟੀਆਂ ਦੇ ਵਿੱਚ, ਬੋਤਲਾਂ ਦੇ ਵਿੱਚ ਭਰਨਾ ਸ਼ੁਰੂ ਕਰ ਦਿੰਦੇ ਨੇ। ਔਰ ਦੇਖ ਸਕਦੇ ਹੋ ਕਿਵੇਂ ਲੁੱਟ ਮਚ ਗਈ ਜਦੋਂ ਸੋਇਆਬੀਨ ਤੇਲ ਦੇ ਨਾਲ ਭਰਿਆ ਹੋਇਆ ਟੈਂਕਰ ਅਚਾਨਕ ਪਲਟ ਜਾਂਦਾ ਹੈ ਔਰ ਖੇਤਾਂ ਦੇ ਵਿੱਚ ਜਾ ਡਿੱਗਦਾ ਹੈ, ਤਾਂ ਉਸ ਤੋਂ ਬਾਅਦ ਜਿਹੜਾ ਲੋਕਾਂ ਦੇ ਵਿੱਚ ਲੁੱਟ ਮਚ ਜਾਂਦੀ ਔਰ ਕਿਵੇਂ ਇਸ ਟੈਂਕਰ ਦੇ ਵਿੱਚੋਂ ਨਿਕਲ ਰਿਹਾ ਸੋਇਆਬੀਨ ਦਾ ਤੇਲ ਉਹ ਬਾਲਟੀਆਂ ਦੇ ਵਿੱਚ ਔਰ ਬੋਤਲਾਂ ਦੇ ਵਿੱਚ ਭਰਨਾ ਸ਼ੁਰੂ ਕਰ ਦਿੰਦੇ ਨੇ। ਹਾਲਾਂਕਿ ਜਿੱਥੇ ਤੁਹਾਡੇ ਨਾਲ ਅਸੀਂ ਇੱਕ ਪਾਸੇ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਦੂਜੇ ਪਾਸੇ ਇਹ ਵੀ ਜਾਣਕਾਰੀ ਦੇ ਰਹੇ ਹਾਂ ਕਿ ਕੋਲਕਾਤਾ ਤੋਂ ਨੇਪਾਲ ਵੱਲ ਇਹ ਸੋਇਆਬੀਨ ਤੇਲ ਦੇ ਨਾਲ ਭਰਿਆ ਹੋਇਆ ਟੈਂਕਰ ਜਾ ਰਿਹਾ ਸੀ ਔਰ ਅਚਾਨਕ ਇਸ ਦਾ ਸੰਤੁਲਨ ਵਿਗੜਨ ਕਾਰਨ ਇਹ ਖੇਤਾਂ ਦੇ ਵਿੱਚ ਜਾ ਡਿੱਗਿਆ ਔਰ ਉਸ ਤੋਂ ਬਾਅਦ ਜਿਹੜਾ ਇਸ ਟੈਂਕਰ ਦੇ ਵਿੱਚੋਂ ਤੇਲ ਬਾਹਰ ਨਿਕਲ ਰਿਹਾ ਸੀ ਉਸ ਨੂੰ ਭਰਨਾ ਸ਼ੁਰੂ ਕਰ ਦਿੰਦੇ ਨੇ। ਜਿਹੜੇ ਰਾਹਗੀਰ, ਜਿਹੜੇ ਲੋਕ ਇੱਥੋਂ ਲੰਘ ਰਹੇ ਸੀ, ਉਹਨਾਂ ਦੀ ਜਦੋਂ ਨਜ਼ਰ ਇਸ ਟੈਂਕਰ ਦੇ ਉੱਤੇ ਪੈਂਦੀ ਹੈ ਤਾਂ ਉਹ ਮਦਦ ਕਰਨ ਦੀ ਬਜਾਏ ਇਸ ਨੂੰ ਬਾਲਟੀਆਂ ਦੇ ਵਿੱਚ, ਬੋਤਲਾਂ ਦੇ ਵਿੱਚ ਭਰਨਾ ਸ਼ੁਰੂ ਕਰ ਦਿੰਦੇ ਨੇ। ਹਾਲਾਂਕਿ ਇਹ ਵੀ ਤੁਹਾਨੂੰ ਜਾਣਕਾਰੀ ਦੇ ਦਈਏ ਕਿ ਜਿਹੜਾ ਵਿਅਕਤੀ, ਜਿਹੜਾ ਚਾਲਕ ਇਸ ਟੈਂਕਰ ਨੂੰ ਚਲਾ ਰਿਹਾ ਸੀ, ਉਸ ਦੀ ਮਸਾਂ ਮਸਾਂ ਜਾਨ ਬਚੀ ਹੈ। ਔਰ ਇਹ ਵੀ ਜਾਣਕਾਰੀ ਸਾਡੇ ਤੱਕ ਪਹੁੰਚੀ ਹੈ ਕਿ ਜਦੋਂ ਇਹ ਟੈਂਕਰ ਇਸ ਰਸਤੇ ਤੋਂ ਜਾ ਰਿਹਾ ਸੀ ਤਾਂ ਉਸ ਦੇ ਸਾਹਮਣੇੋਂ ਇੱਕ ਟਰੈਕਟਰ ਆ ਜਾਂਦਾ ਹੈ ਔਰ ਉਸ ਨੂੰ ਬਚਾਉਂਦੇ ਬਚਾਉਂਦੇ ਇਸ ਟੈਂਕਰ ਦਾ ਸੰਤੁਲਨ ਵਿਗੜ ਜਾਂਦਾ ਹੈ ਔਰ ਅਚਾਨਕ ਇਹ ਖੇਤਾਂ ਦੇ ਵਿੱਚ ਟੈਂਕਰ ਜਾ ਡਿੱਗਦਾ ਹੈ ਔਰ ਹਾਦਸੇ ਦਾ ਸ਼ਿਕਾਰ ਹੋ ਜਾਂਦਾ ਹੈ। ਔਰ ਦੇਖ ਸਕਦੇ ਹੋ ਕਿਵੇਂ ਜਿਹੜੇ ਲੋਕ ਨੇ ਉਹ ਬੋਤਲਾਂ ਦੇ ਵਿੱਚ, ਬਾਲਟੀਆਂ ਦੇ ਵਿੱਚ ਇਸ ਸੋਇਆਬੀਨ ਤੇਲ ਨੂੰ ਭਰਨਾ ਸ਼ੁਰੂ ਕਰ ਦਿੰਦੇ ਨੇ। ਔਰ ਇਹ ਵੀ ਜਾਣਕਾਰੀ ਦੇ ਦਈਏ ਕਿ ਹਾਲ ਹੀ ਦੇ ਵਿੱਚ ਪੰਜਾਬ ਦੇ ਵਿੱਚ ਵੀ ਹਾਦਸਾ ਵਾਪਰਿਆ ਸੀ, ਜਦੋਂ ਦੁੱਧ ਦੇ ਨਾਲ ਭਰਿਆ ਹੋਇਆ ਟੈਂਕਰ ਪਲਟ ਗਿਆ ਔਰ ਲੋਕ ਮਦਦ ਕਰਨ ਦੀ ਬਜਾਏ ਉਹ ਦੁੱਧ ਜਿਹੜਾ ਬਾਲਟੀਆਂ ਦੇ ਵਿੱਚ ਭਰਨਾ ਸ਼ੁਰੂ ਕਰ ਦਿੰਦੇ ਨੇ। ਔਰ ਅਜਿਹੀਆਂ ਜਦੋਂ ਤਸਵੀਰਾਂ ਆਉਂਦੀਆਂ ਨੇ ਤਾਂ ਤਸਵੀਰ ਦੇਖ ਕੇ ਹੈਰਾਨੀ ਹੁੰਦੀ ਹੈ ਕਿ ਕਿਵੇਂ ਲੋਕ, ਕੁਝ ਕੁ ਲੋਕ ਹੁੰਦੇ ਨੇ ਜੋ ਮਦਦ ਕਰਨ ਦੀ ਬਜਾਏ ਅਜਿਹੀਆਂ ਜਿਹੜਾ ਲੁੱਟ ਕਰਨੀ ਸ਼ੁਰੂ ਕਰ ਦਿੰਦੇ ਨੇ। ਜਿਹੜਾ ਭਾਵੇਂ ਉਹ ਦੁੱਧ ਦੀ ਅਸੀਂ ਭਾਵੇਂ ਗੱਲ ਕਰੀਏ, ਜੋ ਫਿਲੌਰ ਦੇ ਵਿੱਚ ਘਟਨਾ ਵਾਪਰੀ, ਭਾਵੇਂ ਉਸ ਉਸ ਘਟਨਾ ਦਾ ਜ਼ਿਕਰ ਕਰੀਏ, ਜਾਂ ਫਿਰ ਇਹ ਜਿਹੜੀਆਂ ਤਾਜ਼ਾ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ, ਜੋ ਕੋਲਕਾਤਾ ਤੋਂ ਨੇਪਾਲ ਵੱਲ ਜਿਹੜਾ ਟੈਂਕਰ ਜਾ ਰਿਹਾ ਸੀ ਤੇਲ ਦੇ ਨਾਲ ਭਰਿਆ ਹੋਇਆ, ਸੋਇਆਬੀਨ ਤੇਲ ਦੇ ਨਾਲ ਭਰਿਆ ਹੋਇਆ, ਔਰ ਜਦੋਂ ਪਲਟਦਾ ਹੈ ਤਾਂ ਉਸ ਤੋਂ ਬਾਅਦ ਅਜਿਹੀ ਤਸਵੀਰ ਸਾਹਮਣੇ ਆਉਂਦੀ ਹੈ। ਤਾਂ ਸ਼ਰਮਨਾਕ ਕਹਿ ਸਕਦੇ ਹਾਂ ਕਿ ਵੀ ਤਸਵੀਰ ਹੈ ਕਿ ਕਿਵੇਂ ਲੋਕ ਇਸ ਤੇਲ ਨੂੰ ਲੁੱਟਣਾ ਸ਼ੁਰੂ ਕਰ ਦਿੰਦੇ ਨੇ, ਸੋਇਆਬੀਨ ਤੇਲ ਨੂੰ ਲੁੱਟਣਾ ਸ਼ੁਰੂ ਕਰ ਦਿੰਦੇ ਨੇ। ਹਾਲਾਂਕਿ ਇਹ ਵੀ ਜਾਣਕਾਰੀ ਦੇ ਦਈਏ ਕਿ ਇਸ ਹਾਦਸੇ ਦੇ ਦੌਰਾਨ ਜਿਹੜਾ ਟੈਂਕਰ ਚਾਲਕ ਸੀ ਔਰ ਉਸ ਦੇ ਨਾਲ ਉਸ ਦਾ ਜਿਹੜਾ ਸਾਥੀ ਹੈ, ਉਸ ਦੀ ਮਸਾਂ ਜਾਨ ਬਚਦੀ ਹੈ। ਤਾਂ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਕੋਲਕਾਤਾ ਦੇ ਹਲਦੀਆ ਬੰਦਰਗਾਹ ਤੋਂ ਨੇਪਾਲ ਵੱਲ ਇਹ ਸੋਇਆਬੀਨ ਤੇਲ ਨਾਲ ਭਰਿਆ ਹੋਇਆ ਟੈਂਕਰ ਜਿਹੜਾ ਟੈਂਕਰ ਚਾਲਕ ਲੈ ਕੇ ਜਾ ਰਿਹਾ ਸੀ, ਤਾਂ ਬਾਰਡਰ ਤੋਂ ਤਕਰੀਬਨ ਵੀਹ ਕਿਲੋਮੀਟਰ ਪਹਿਲਾਂ ਸੁਗੌਲੀ ਟੋਲ ਪਲਾਜ਼ਾ ਹੈ, ਉੱਥੇ ਇਹ ਟੈਂਕਰ ਦਾ ਸੰਤੁਲਨ ਵਿਗੜ ਗਿਆ ਔਰ ਅਚਾਨਕ ਇਹ ਜਿਹੜਾ ਟੈਂਕਰ ਹੈ ਉਹ ਖੇਤਾਂ ਦੇ ਵਿੱਚ ਪਲਟ ਜਾਂਦਾ ਹੈ। ਔਰ ਪਲਟਣ ਕਾਰਨ ਦੇਖ ਸਕਦੇ ਹੋ ਜਿੱਥੇ ਇੱਕ ਪਾਸੇ ਹਾਦਸਾ ਵਾਪਰਿਆ, ਉੱਥੇ ਦੂਜੇ ਪਾਸੇ ਜਿਹੜੇ ਰਾਹਗੀਰ ਸੀ, ਲੋਕ ਸੀ, ਉਹ ਇਸ ਸੋਇਆਬੀਨ ਤੇਲ ਨੂੰ ਲੁੱਟਣਾ ਸ਼ੁਰੂ ਕਰ ਦਿੰਦੇ ਨੇ। ਰੋਜ਼ਾਨਾ Spokesman ਦੇਖ ਰਹੇ ਹੋ, ਤਸਵੀਰਾਂ ਕੋਲਕਾਤਾ ਤੋਂ ਸਾਹਮਣੇ ਆਈਆਂ ਨੇ। ਕੋਲਕਾਤਾ ਤੋਂ ਇਹ ਨੇਪਾਲ ਵੱਲ ਟੈਂਕਰ ਤੇਲ ਦੇ ਨਾਲ ਭਰਿਆ ਹੋਇਆ ਜਾ ਰਿਹਾ ਸੀ ਔਰ ਅਚਾਨਕ ਇਹ ਤੇਲ ਦੇ ਨਾਲ ਭਰਿਆ ਹੋਇਆ ਟੈਂਕਰ ਪਲਟ ਜਾਂਦਾ ਹੈ। ਔਰ ਉਸ ਤੋਂ ਬਾਅਦ ਦੇਖ ਸਕਦੇ ਹੋ ਕਿਵੇਂ ਜਿਹੜੇ ਲੋਕ ਇਸ ਰਸਤੇ ਤੋਂ ਲੰਘ ਰਹੇ ਸੀ ਉਹ ਇਸ ਤੇਲ ਨੂੰ ਬਾਲਟੀਆਂ ਦੇ ਵਿੱਚ, ਬੋਤਲਾਂ ਦੇ ਵਿੱਚ ਭਰਨਾ ਸ਼ੁਰੂ ਕਰ ਦਿੰਦੇ ਨੇ। ਔਰ ਦੇਖ ਸਕਦੇ ਹੋ ਕਿਵੇਂ ਲੁੱਟ ਮਚ ਗਈ ਜਦੋਂ ਸੋਇਆਬੀਨ ਤੇਲ ਦੇ ਨਾਲ ਭਰਿਆ ਹੋਇਆ ਟੈਂਕਰ ਅਚਾਨਕ ਪਲਟ ਜਾਂਦਾ ਹੈ ਔਰ ਖੇਤਾਂ ਦੇ ਵਿੱਚ ਜਾ ਡਿੱਗਦਾ ਹੈ, ਤਾਂ ਉਸ ਤੋਂ ਬਾਅਦ ਜਿਹੜਾ ਲੋਕਾਂ ਦੇ ਵਿੱਚ ਲੁੱਟ ਮਚ ਜਾਂਦੀ ਔਰ ਕਿਵੇਂ ਇਸ ਟੈਂਕਰ ਦੇ ਵਿੱਚੋਂ ਨਿਕਲ ਰਿਹਾ ਸੋਇਆਬੀਨ ਦਾ ਤੇਲ ਉਹ ਬਾਲਟੀਆਂ ਦੇ ਵਿੱਚ ਔਰ ਬੋਤਲਾਂ ਦੇ ਵਿੱਚ ਭਰਨਾ ਸ਼ੁਰੂ ਕਰ ਦਿੰਦੇ ਨੇ। ਹਾਲਾਂਕਿ ਜਿੱਥੇ ਤੁਹਾਡੇ ਨਾਲ ਅਸੀਂ ਇੱਕ ਪਾਸੇ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਦੂਜੇ ਪਾਸੇ ਇਹ ਵੀ ਜਾਣਕਾਰੀ ਦੇ ਰਹੇ ਹਾਂ ਕਿ ਕੋਲਕਾਤਾ ਤੋਂ ਨੇਪਾਲ ਵੱਲ ਇਹ ਸੋਇਆਬੀਨ ਤੇਲ ਦੇ ਨਾਲ ਭਰਿਆ ਹੋਇਆ ਟੈਂਕਰ ਜਾ ਰਿਹਾ ਸੀ ਔਰ ਅਚਾਨਕ ਇਸ ਦਾ ਸੰਤੁਲਨ ਵਿਗੜਨ ਕਾਰਨ ਇਹ ਖੇਤਾਂ ਦੇ ਵਿੱਚ ਜਾ ਡਿੱਗਿਆ ਔਰ ਉਸ ਤੋਂ ਬਾਅਦ ਜਿਹੜਾ ਇਸ ਟੈਂਕਰ ਦੇ ਵਿੱਚੋਂ ਤੇਲ ਬਾਹਰ ਨਿਕਲ ਰਿਹਾ ਸੀ ਉਸ ਨੂੰ ਭਰਨਾ ਸ਼ੁਰੂ ਕਰ ਦਿੰਦੇ ਨੇ। ਜਿਹੜੇ ਰਾਹਗੀਰ, ਜਿਹੜੇ ਲੋਕ ਇੱਥੋਂ ਲੰਘ ਰਹੇ ਸੀ, ਉਹਨਾਂ ਦੀ ਜਦੋਂ ਨਜ਼ਰ ਇਸ ਟੈਂਕਰ ਦੇ ਉੱਤੇ ਪੈਂਦੀ ਹੈ ਤਾਂ ਉਹ ਮਦਦ ਕਰਨ ਦੀ ਬਜਾਏ ਇਸ ਨੂੰ ਬਾਲਟੀਆਂ ਦੇ ਵਿੱਚ, ਬੋਤਲਾਂ ਦੇ ਵਿੱਚ ਭਰਨਾ ਸ਼ੁਰੂ ਕਰ ਦਿੰਦੇ ਨੇ। ਹਾਲਾਂਕਿ ਇਹ ਵੀ ਤੁਹਾਨੂੰ ਜਾਣਕਾਰੀ ਦੇ ਦਈਏ ਕਿ ਜਿਹੜਾ ਵਿਅਕਤੀ, ਜਿਹੜਾ ਚਾਲਕ ਇਸ ਟੈਂਕਰ ਨੂੰ ਚਲਾ ਰਿਹਾ ਸੀ, ਉਸ ਦੀ ਮਸਾਂ ਮਸਾਂ ਜਾਨ ਬਚੀ ਹੈ। ਔਰ ਇਹ ਵੀ ਜਾਣਕਾਰੀ ਸਾਡੇ ਤੱਕ ਪਹੁੰਚੀ ਹੈ ਕਿ ਜਦੋਂ ਇਹ ਟੈਂਕਰ ਇਸ ਰਸਤੇ ਤੋਂ ਜਾ ਰਿਹਾ ਸੀ ਤਾਂ ਉਸ ਦੇ ਸਾਹਮਣੇੋਂ ਇੱਕ ਟਰੈਕਟਰ ਆ ਜਾਂਦਾ ਹੈ ਔਰ ਉਸ ਨੂੰ ਬਚਾਉਂਦੇ ਬਚਾਉਂਦੇ ਇਸ ਟੈਂਕਰ ਦਾ ਸੰਤੁਲਨ ਵਿਗੜ ਜਾਂਦਾ ਹੈ ਔਰ ਅਚਾਨਕ ਇਹ ਖੇਤਾਂ ਦੇ ਵਿੱਚ ਟੈਂਕਰ ਜਾ ਡਿੱਗਦਾ ਹੈ ਔਰ ਹਾਦਸੇ ਦਾ ਸ਼ਿਕਾਰ ਹੋ ਜਾਂਦਾ ਹੈ। ਔਰ ਦੇਖ ਸਕਦੇ ਹੋ ਕਿਵੇਂ ਜਿਹੜੇ ਲੋਕ ਨੇ ਉਹ ਬੋਤਲਾਂ ਦੇ ਵਿੱਚ, ਬਾਲਟੀਆਂ ਦੇ ਵਿੱਚ ਇਸ ਸੋਇਆਬੀਨ ਤੇਲ ਨੂੰ ਭਰਨਾ ਸ਼ੁਰੂ ਕਰ ਦਿੰਦੇ ਨੇ। ਔਰ ਇਹ ਵੀ ਜਾਣਕਾਰੀ ਦੇ ਦਈਏ ਕਿ ਹਾਲ ਹੀ ਦੇ ਵਿੱਚ ਪੰਜਾਬ ਦੇ ਵਿੱਚ ਵੀ ਹਾਦਸਾ ਵਾਪਰਿਆ ਸੀ, ਜਦੋਂ ਦੁੱਧ ਦੇ ਨਾਲ ਭਰਿਆ ਹੋਇਆ ਟੈਂਕਰ ਪਲਟ ਗਿਆ ਔਰ ਲੋਕ ਮਦਦ ਕਰਨ ਦੀ ਬਜਾਏ ਉਹ ਦੁੱਧ ਜਿਹੜਾ ਬਾਲਟੀਆਂ ਦੇ ਵਿੱਚ ਭਰਨਾ ਸ਼ੁਰੂ ਕਰ ਦਿੰਦੇ ਨੇ। ਔਰ ਅਜਿਹੀਆਂ ਜਦੋਂ ਤਸਵੀਰਾਂ ਆਉਂਦੀਆਂ ਨੇ ਤਾਂ ਤਸਵੀਰ ਦੇਖ ਕੇ ਹੈਰਾਨੀ ਹੁੰਦੀ ਹੈ ਕਿ ਕਿਵੇਂ ਲੋਕ, ਕੁਝ ਕੁ ਲੋਕ ਹੁੰਦੇ ਨੇ ਜੋ ਮਦਦ ਕਰਨ ਦੀ ਬਜਾਏ ਅਜਿਹੀਆਂ ਜਿਹੜਾ ਲੁੱਟ ਕਰਨੀ ਸ਼ੁਰੂ ਕਰ ਦਿੰਦੇ ਨੇ। ਜਿਹੜਾ ਭਾਵੇਂ ਉਹ ਦੁੱਧ ਦੀ ਅਸੀਂ ਭਾਵੇਂ ਗੱਲ ਕਰੀਏ, ਜੋ ਫਿਲੌਰ ਦੇ ਵਿੱਚ ਘਟਨਾ ਵਾਪਰੀ, ਭਾਵੇਂ ਉਸ ਉਸ ਘਟਨਾ ਦਾ ਜ਼ਿਕਰ ਕਰੀਏ, ਜਾਂ ਫਿਰ ਇਹ ਜਿਹੜੀਆਂ ਤਾਜ਼ਾ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ, ਜੋ ਕੋਲਕਾਤਾ ਤੋਂ ਨੇਪਾਲ ਵੱਲ ਜਿਹੜਾ ਟੈਂਕਰ ਜਾ ਰਿਹਾ ਸੀ ਤੇਲ ਦੇ ਨਾਲ ਭਰਿਆ ਹੋਇਆ, ਸੋਇਆਬੀਨ ਤੇਲ ਦੇ ਨਾਲ ਭਰਿਆ ਹੋਇਆ, ਔਰ ਜਦੋਂ ਪਲਟਦਾ